ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਪਸ਼ੂ ਵਿਖਾਵਾਂਗਾ, ਪੰਜੇ ਤੋਕੜਾਂ ਗੱਭਣਾਂ ਵਾ। ਤੇ ਆਪਾਂ ਪਹੁੰਚੇ ਆ ਵੀਰ ਬਗੀਚੇ ਸਿੰਘ ਹੋਣਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਲੈਂਦੇ ਆ ਜਾਣਕਾਰੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੇ ਭਾਜੀ, ਕੀ ਹਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਵਧੀਆ, ਚੜ੍ਹਦੀ ਕਲਾ ਜੀ।
ਹੋਰ ਠੀਕ ਠਾਕ ਪਰਿਵਾਰ?
ਬਸ ਠੀਕ ਠਾਕ, ਤੁਸੀਂ ਸੁਣਾਓ ਭਾਜੀ?
ਹਾਂਜੀ, ਮਿਹਰਾਂ ਬਾਬੇ ਦੀਆਂ।
ਚਲੋ ਮਿਹਰਾਂ ਹੀ ਚਾਹੀਦੀਆਂ ਭਾਜੀ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਤੇ ਕਿਵੇਂ ਰਿਹਾ ਇਸ ਵੀਡੀਓ ਦਾ?
ਮੈਂ ਕਹਿੰਦਾ ਵੀਡੀਓ ਵਾਲੇ ਬਾਬੇ ਬੁੱਢੇ ਸਾਹਿਬ ਦੀ ਕਿਰਪਾ ਨਾਲ ਹਜੇ ਤੱਕ ਫੋਨ ਆਈ ਜਾਂਦੇ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਬੜਾ ਜ਼ਿਆਦਾ ਫੋਨ ਵੀਰ ਜੀ ਆਉਣ ਡਿਆ।
ਤੇ ਹੋ ਗਈ ਕਿਰਪਾ ਹੁਣ ਫਿਰ ਤੁਰ ਪਿਆ ਕੰਮ ਪੂਰਾ।
ਵੀਡੀਓ ਵੇਖ ਲਓ ਕਿੰਨੀ ਚੱਲ ਗਈ, 20,000 ਤੋਂ ਪਲੱਸ ਹੋ ਗਈ ਹੈ।
ਹਾਂਜੀ ਹਾਂਜੀ, ਮਾਲ ਵੀ ਭਾਅ ਨਾਲ ਹੀ ਤੇ ਚੰਗਾ ਸੀ ਮਾਲ।
ਗੱਲ ਤੇ ਵੀਰ ਜੀ ਇਹੋ ਹੀ ਆ ਕਿ ਮਾਲ ਸਾਫ਼ ਹੋਵੇ ਤੇ ਭਾਅ ਚੰਗਾ ਹੋਵੇ, ਫੇਰ ਹੀ ਵੀਰ ਭਰਾ ਵੀਡੀਓ ਵੇਂਹਦੇ ਜ਼ਿਆਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ,
ਤੇ ਵੀਰ ਜੀ, ਆਪਣਾ ਨਾਂ ਇਹ ਕਰਾਂ ਦੂਜਾ ਫੋਨ ਨੰਬਰ ਬੋਲ ਦਿਓ।
9041796783 ਭਾਜੀ।
ਠੀਕ ਹੈ ਜੀ, ਤੇ ਇਧਰੋਂ ਕਰਕੇ ਸ਼ੁਰੂਆਤ।
ਇਹ ਤੋਂ ਹੀ ਕਰ ਲਓ ਝੋਟੀ ਤੋਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਦਰਸ਼ਨ।
ਨਗੀਨੇ ਵੇਖੋ ਨਗੀਨਾ ਭਾਜੀ।
ਐਨ ਜੈਡ ਬਲੈਕ ਤੇ ਨਗੀਨਾ ਹੀ ਲਿਆਂਦਾ ਬਾਈ ਨੇ। ਤੇ ਬਾਈ ਦੱਸਿਓ ਹੁਣ ਡਿਟੇਲ ਇਹਦੀ।
ਵੇਖ ਲਓ ਚੰਗੀ ਤਰ੍ਹਾਂ, ਮਾਰ ਕੇ ਕੈਮਰਾ ਕੂਮਰਾ ਫਿਰ ਤੁਹਾਨੂੰ ਵਿਖਾਉਣਾ। ਇਹ ਭਾਜੀ ਝੋਟੀ ਦੂਜਾ ਸੂਆ ਗਾਂ ਗੱਭਣ ਆ।
ਅੱਛਾ ਜੀ।
ਹਾਂਜੀ, ਇਹ 3.5 ਮਹੀਨਿਆਂ ਦੀ ਚੈੱਕ ਪਾਸ ਜੀ।
ਅੱਛਾ ਜੀ, ਠੀਕ ਹੈ ਜੀ।
ਠੀਕ ਆ, ਤੇ 8-9 ਕਿਲੋ ਦੁੱਧ ਜੀ।
ਠੀਕ ਹੈ, ਠੀਕ ਹੈ। ਤੇ ਸੱਜਣ ਨੇ ਫਿਰ ਚੰਗਾ ਚਵਾਇਆ ਨਾ ਦੁੱਧ।
ਹਾਂਜੀ, ਸੱਚ 14 ਕਿਲੋ ਤੋਂ ਪਲੱਸ ਗਈ, ਹਰਿਆਣੇ ਆਈ ਝੋਟੀ ਪਹਿਲਾ ਸੂਆ।
ਠੀਕ ਹੈ, ਠੀਕ ਹੈ। ਪਹਿਲੇ ਸੂਏ 14 ਲੀਟਰ।
ਹਾਂ, ਪਹਿਲੇ ਸੂਏ 14 ਕਿਲੋ। ਤੇ ਕੱਦ ਵਜਨ ਵੇਖੋ ਝੋਟੀ ਦਾ, ਨਗੀਨਾ ਮੁੰਦਰੀ ਆ ਹਿਸਾਬ ਨਾਲ ਤੇ। ਮੈਂ ਖੋਲ ਕੇ ਵਿਖਾਉਣਾ ਤੁਹਾਨੂੰ ਭਾਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ। ਤੇ ਕੱਦ ਕਾਠ ਵੀ ਬਹੁਤ ਤਕੜਾ ਤੇ 8 ਲੀਟਰ ਦੁੱਧ ਹੋਣਾ।
ਹਾਂ, 8 ਤੋਂ ਪਲੱਸ ਹੀ, 8 ਹੀ ਲਾ ਲੇ ਕੋਈ ਵੀ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਬਾਈ, ਐਨ ਜੈਡ ਬਲੈਕ ਆ ਤੇ ਪਹਿਲੇ ਸੂਏ ਦਾ ਦੁੱਧ ਇਹਨਾਂ ਚੰਗਾ ਭਰਿਆ 14 ਲੀਟਰ ਤੇ ਥਣ ਭਾਂਡਾ ਅਜੇ ਵੀ ਸੱਜਰਾਂ ਨੂੰ ਪਰੇ ਕਰਦੀ ਆ।
ਵੇਖੋ ਭਾਜੀ ਕਿੰਨੀ ਵੱਡੀ ਝੋਟੀ ਆ, ਪੂਰਾ ਕੱਦ ਵਜਨ ਵਾਲੀ ਝੋਟੀ ਆ।
ਤੇ ਇਸ ਟਾਈਮ ਜਿਹੜੀ 3.5 ਮਹੀਨੇ ਦੀ ਚੈੱਕ ਪਾਸ।
ਹਾਂ, 3.5 ਮਹੀਨੇ।
ਠੀਕ ਹੈ, ਠੀਕ ਹੈ। ਲਓ ਬਈ, 3.5 ਮਹੀਨਿਆਂ ਦੀ ਚੈੱਕ ਪਾਸ ਤੇ 8 ਤੋਂ ਦੁੱਧ ਵੱਧ ਹੋਊਗਾ ਤੇ ਬਾਕੀ 8 ਲੀਟਰ ਦੀ ਬਾਈ ਕਹਿੰਦਾ ਕਿ ਗਰੰਟੀ ਆ। ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ।
ਵੇਖੋ ਭਾਈ ਝੋਟੀ ਪੂਰੀ ਵੱਡੀ ਝੋਟੀ ਹੈ ਭਾਜੀ, ਫੁੱਲ ਸਾਈਜ਼ ਤੇ ਪਿਓਰ ਮੁਰਾਰਾ।
ਠੀਕ ਹੈ, ਠੀਕ ਹੈ। ਤੇ ਕਿੰਨੇ ਵਜੇ ਸਵੇਰੇ ਚਾਹੀਏ ਫਿਰ?
ਇਹ ਵੀ ਜੀ ਆਪਣੇ ਕੋਲ ਅੱਜ ਹੀ ਆਈ ਆ।
ਅੱਛਾ ਜੀ,
ਇਹ ਸਵੇਰੇ 5 ਵਜੇ ਦੀ ਚੋਈ ਹੈ।
ਠੀਕ ਹੈ, ਠੀਕ ਹੈ। ਲਓ ਬਈ, ਸਵੇਰੇ 5 ਵਜੇ ਚਵਾਈ ਆ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਹਾਂਜੀ ਹਾਂਜੀ ਹਾਂਜੀ, ਤੇ ਸੱਜਰਾਂ ਨਾਲੋਂ ਭਾਜੀ ਵੱਧ ਬਣਦੀ ਹੈ ਇਹਦੀ।
ਤੇ ਪਹਿਲੇ ਟਾਈਮ ਬਾਈ ਦੀ ਵੀਡੀਓ ਲੱਗੇ ਆਪਾਂ ਬਣਾਉਣ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਸੱਜਰਾਂ ਨਾਲੋਂ ਵੱਧ ਬਣਦੀ ਹੈ।
ਇੱਧਰਲੀ ਸਾਈਡ ਤੋਂ ਜਰਾ ਥਣ ਭਾਂਡਾ ਕਰਾ ਦਿਓ ਚੈੱਕ।
ਹਾਂਜੀ,
ਲਓ ਬਾਈ, ਅਗਲੀ ਸਾਈਡ ਤੋਂ ਕਰੋ ਚੈੱਕ ਤੁਸੀਂ, ਥਣਾਂ ਦਾ ਸਾਈਜ਼ ਗਿਆ ਤੇ ਹੈ ਵੀ ਠੰਡੀ ਧੀਰੀ ਆ।
ਉੱਥੇ ਵੀ ਜੀ ਧਾਰ ਹੀ ਲੈਂਦੀ ਸੀ, 2 ਮਿੰਟਾਂ ਤੋਂ ਪਹਿਲਾਂ ਪਸਮ ਪੈਂਦੀ ਸੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹੁਣ ਆਪਣੇ ਕੋਲ ਪਤਾ ਨਹੀਂ ਆਣ ਕੇ ਟੀਕਾ ਹੀ ਲਵਾ ਸਕਦੀ ਦਿਹਾੜੀ, ਆਪਾਂ ਐਵੇਂ ਕਹਿ ਲਈਏ, ਠੀਕ ਹੈ ਕਿ ਨਹੀਂ?
ਠੀਕ ਹੈ, ਠੀਕ ਹੈ ਜੀ। ਆਹੋ, ਉੱਪਰੇ ਥਾਂ ਤੇ ਹੋ ਜਾਂਦਾ ਥੋੜਾ ਪੂਰਾ ਫਰਕ ਪੈ ਜਾਂਦਾ।
ਉੱਪਰੇ ਥਾਂ ਤੇ ਆ ਲਾ ਕੇ ਵਿਖਾ ਦਈਏ ਉੱਤੋਂ। ਕੋਈ ਨਹੀਂ, ਲਾ ਕੇ ਵਿਖਾ ਦਈਏ, ਕੋਈ ਵੀਰ ਭਰਾ ਕਹਿੰਦੇ ਤੇ ਲਾਈ ਕਿਉਂ ਨਹੀਂ ਆ।
ਲਾ ਦੋ, ਲਾ ਦੋ, ਕੋਈ ਨੀ।
ਨਹੀਂ, ਬਿਲਕੁਲ ਸਹੀ ਗੱਲ, ਕਰੋ ਜੀ ਚੈੱਕ।
ਵੇਖੋ ਭਾਜੀ ਝੋਟੀ।
ਤੇ ਹੈ ਵੀ ਸਿੰਗਲ ਹੱਡੀ ਆ ਤੇ ਕੱਦ ਕਾਠ ਵੀ ਬਹੁਤ ਤਗੜਾ ਤੇ ਪਿੱਠ ਪੁੜਾ ਵੀ ਐਨ ਚੌੜਾ ਲੱਗਾ ਵਾ।
ਹਾਂਜੀ,
ਤੇ ਕਰੋ ਜੀ ਫੇਸ ਕੁਆਲਿਟੀ ਚੈੱਕ, ਤੇ ਸਿੰਗ ਸੁੰਗ ਵੀ ਬਹੁਤ ਚੰਗਾ ਵਾ। ਤੇ ਇਹਦਾ ਮੁੱਲ ਭਾਜੀ ਫਿਰ ਕੀ ਕਰਨਾ?
ਵੇਖ ਲਓ ਭਾਜੀ, ਇਹ ਝੋਟੀ 1,60,000 ਦੀ ਪਹੁੰਚ ਹੋਈ ਇੱਥੇ, ਵੀਰ ਨੇ ਦੱਸਿਆ ਸੀ ਆਪਾਂ ਨੂੰ ਜੋ ਸੱਜਰ ਲਿਆਂਦੀ ਨੇ ਪਿਛਲੇ ਸੂਏ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਤੇ ਆਪਾਂ ਜਾਇਜ਼ ਹੀ ਦੇ ਦਿੰਨੇ ਆ, ਲੱਖ ਦੀ ਦੇ ਦਈਏ ਭਾਜੀ।
ਹਾਂਜੀ, ਕਰ ਦਈਏ ਮਾਣ ਤਾਨ, ਮੈਂ ਦੇਣਾ ਹੋਰ।
ਅੱਛਾ,
ਹਾਂ ਨਾ ਹੀ ਦੱਸੀਏ ਜਿੱਥੇ ਕੁ।
ਹਾਂ ਨਾ ਹੀ ਭਾਜੀ, ਹਾਂ ਨਾ ਭਾਜੀ, 90,000 ਦੀ ਝੋਟੀ ਦੇ ਦਾਂਗੇ ਆਪਾਂ,
ਹਾਂਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, 90,000 ਦੀ ਤੇ ਛੋਟ ਬਾਈ ਦਾਦੇ ਕਿੰਨੀ ਕਰਨੀ?
ਜਿੰਨੀ ਤੁਸੀਂ ਕਹਿ ਦੋਗੇ ਭਾਜੀ।
ਹਜ਼ਾਰ ਛੱਡ ਦਈਏ,
ਚੰਜੀ ਭਾਈ ਠੀਕ ਆ, ਵੇਖ ਲਓ ਝੋਟੀ ਵੱਲ ਵੇਖ ਕੇ ਦੱਸ ਦਿਓ।
ਠੀਕ ਠੀਕ। ਚਲੋ ਛੱਡ ਦੋ, ਕੋਈ ਨਹੀਂ, ਹਜ਼ਾਰ ਛੱਡ ਦੋ, ਹਜ਼ਾਰ ਹੀ
ਹਾਂਜੀ, ਦੋ ਹੀ
ਹਜ਼ਾਰ ਹਜ਼ਾਰ
ਛੱਡ ਦੋ।
ਛੱਡ ਦਿੰਨੇ ਫਿਰ ਭਾਜੀ, ਦੋ ਹੀ ਛੱਡ ਦਿੰਨੇ, ਪਰ ਜਿਹੜਾ ਝੋਟੀ ਲੈ ਜੂ ਨਾ ਵੀਰ, ਯਾਦ ਕਰੂਗਾ ਝੋਟੀ ਨੂੰ।
ਦੋ ਫਿਰ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਈ ਸੱਜਣਾ ਜਿਹਦਾ ਦੁੱਧ ਅਜੇ ਵੀ ਦੇਈ ਜਾਂਦੀ ਆ।
ਠੀਕ ਹੈ ਕਿ ਨਹੀਂ? ਸੱਜਰਾ ਜਣਾ ਹੀ ਦੁੱਧ ਆ ਤੇ ਸੈਂਪਲ ਵੀ 8-9 8-9 ਸੈਂਪਲ ਇਹਦਾ ਝੋਟੀ ਦਾ। ਤੇ ਬਾਕੀ ਠੰਡੀ ਸੀਲ ਬੜੀ ਭਾਜੀ, ਆ ਵੇਖੋ ਕੋਈ ਗੱਲਬਾਤ ਨਹੀਂ, ਬਹੁਤ ਠੰਡੀ ਸੀਲ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹੈ ਵੀ ਠੰਡੀ ਧੀਰੀ ਆ, ਸਹੀ ਗੱਲ ਹੈ, ਸਹੀ ਗੱਲ ਹੈ। ਉਧਰ ਦਾ ਮਾਲ ਉਤਰਾ ਵੀ ਹੈ ਠੰਡਾ ਧੀਰਾ ਹੁੰਦਾ ਨਾ।
ਹਾਂਜੀ, ਬਾਕੀ ਇਹੋ ਜਿਹੇ ਘਰ ਘਰ ਪੀਸ ਥੋੜਾ ਜੰਮਦੇ ਆ।
ਸਹੀ ਗੱਲ ਹੈ ਜੀ।
ਸਹੀ ਆ ਕਿ ਨਹੀਂ?
ਲਓ ਬਈ ਨਗੀਨਾ ਹੀ ਆ ਤੇ 88,000 ਦੀ ਬਾਈ ਕਹਿੰਦਾ ਕਿ ਦੇ ਦਾਂਗੇ।
ਹਾਂਜੀ ਹਾਂਜੀ
ਤੇ ਬਿਲਕੁਲ ਜਿਹੜਾ ਨਾਰਮਲ ਰੇਟ ਆ ਤੇ ਸੱਜਣਾ ਜਿੰਨਾ ਦੁੱਧ ਆ ਤੇ 3.5 ਮਹੀਨੇ ਦੀ ਚੈੱਕ ਪਾਸ ਤੇ 8 ਤੋਂ ਪਲੱਸ ਜਿਹੜਾ ਦੁੱਧ ਦੇਂਦੀ ਆ ਇਸ ਟਾਈਮ।
ਹਾਂਜੀ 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 ਹਾਂਜੀ।
ਤੇ ਆਜੋ ਹੁਣ ਦੂਜੇ ਨੰਬਰ ਤੇ।
ਆ ਵੀ ਝੋਟੀ ਭਾਜੀ ਵੇਖੋ ਕਿੰਨੀ ਚੰਗੀ ਹੈ।
ਇਹ ਦੱਸਿਓ ਹਾਂ ਬਾਈ ਡਿਟੇਲ ਇਹਦੀ।
ਇਹ ਭਾਈ 8.5 ਮਹੀਨਿਆਂ ਦੀ ਗੱਭਣ ਜੀ ਤੇ ਦੁੱਧੋਂ ਛੱਡਤੀ ਆ।
ਅੱਛਾ ਜੀ, ਠੀਕ ਆ, ਡਰਾਈ ਆ।
ਹਾਂਜੀ, ਤੇ ਇਹਦੀ ਇਹ ਸਿਫਤ ਜੀ ਭਾਜੀ, ਇੰਨੀ ਠੰਡੀ ਸੀਲ ਝੋਟੀ ਆ।
ਠੀਕ ਹੈ, ਠੀਕ ਹੈ। ਅੱਛਾ ਜੀ, ਹਾਂਜੀ,
ਆ ਵੇਖੋ ਇਸ ਤਰ੍ਹਾਂ ਹੀ ਭਾਜੀ, ਆ ਵੇਖੋ, ਆ ਵੇਖੋ ਸ਼ਹਿਦ ਆਉਣ ਡਿਆ ਪਿਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਆ ਵੇਖੋ ਭਾਜੀ,
ਹੂੰ।
ਲਓ ਬਈ ਲੱਗ ਗਿਆ ਦਿਖਾ ਦਿਓ ਜਰਾ, ਤੇ ਜੇ ਸ਼ਹਿਦ ਹੀ ਹੈ ਵਾਕਿਆ, ਸਹੀ ਗੱਲ।
ਇਹ ਬਹੁਤ ਹੀ ਚੰਗੀ ਝੋਟੀ, ਪਹਿਲੇ ਸੂਏ 13-14 ਕਿਲੋ ਝੋਟੀ ਨੇ ਦੁੱਧ ਦਿੱਤਾ ਏ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਆ ਵੇਖੋ,
ਲਓ ਬਈ ਨਹੀਂ ਤੇ ਗੱਭਣ
ਸ਼ਾਇਦ ਹੀ ਆ।
ਮੈਂ ਸਾਰੇ ਤੋਂ ਵਿਖਾ ਦੇਣਾ।
ਪਸ਼ੂ ਇਸ ਤਰ੍ਹਾਂ ਬਹਿਣ ਨਹੀਂ ਦਿੰਦਾ ਥੱਲੇ।
ਆ ਵੇਖੋ,
ਕੋਈ ਨਹੀਂ, ਕੋਈ
ਬਹੁਤ ਹੀ ਕਰਮ ਵਾਲੀ ਠੰਡੀ ਧੀਰੀ ਆ।
ਤੇ ਬੜੀ ਸਿਰੇ ਦੀ ਝੋਟੀ, ਇਹ ਵੀ ਉਧਰ ਦੀ ਝੋਟੀ ਹਰਿਆਣੇ ਦੀ।
ਅੱਛਾ ਜੀ,
ਹਾਂਜੀ,
ਕੁੰਡੀ ਚੋਰ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਕੱਦ ਕਾਠ ਇਹਦਾ ਵੀ ਬਹੁਤ ਤਗੜਾ ਵਾ ਤੇ ਫੇਸ ਕੁਆਲਿਟੀ ਵੀ ਚੰਗੀ ਆ ਤੇ ਸਿੰਗ ਸੁੰਗ ਬਹੁਤ ਹੀ ਪਿਆਰਾ ਲੱਗਾ ਵਾ।
ਤੇ ਬਾਕੀ ਕੱਦ ਵਜਨ ਇਹਦਾ ਵੀ ਬਹੁਤ, ਮੈਂ ਤੁਹਾਨੂੰ ਖੋਲ ਕੇ ਵਿਖਾਉਣਾ ਭਾਜੀ।
ਇਹ ਦੂਜਾ ਸੂਆ ਸੂਣਾ ਭਾਜੀ ਨੇ?
ਇਹ ਵੀ ਦੂਜਾ ਜੀ, ਇਹ ਵੀ ਦੂਜੇ ਦੀ ਗੱਭਣ ਹੈ ਇਹ ਵੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਦੂਜਾ ਸੂਆ ਸੂਗੀ ਤੇ 13 ਲੀਟਰ ਜਿਹੜਾ।
ਇਹ ਵੀਰ ਜੀ ਡਿਮਾਂਡ ਬੜੀ, ਵੀਰ ਜਿਹਦਾ ਫੋਨ ਆ ਉਹਨੂੰ ਤੋਕੜਾਂ ਗੱਭਣਾਂ ਹੀ ਚਾਹੀਦੀਆਂ, ਆਪਾਂ ਤਾਂ ਕਰਕੇ ਜ਼ਿਆਦਾ ਤੋਕੜਾਂ ਗੱਭਣਾਂ ਨਹੀਂ ਆ।
ਅੱਛਾ ਅੱਛਾ, ਠੀਕ ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਤੋਕੜਾਂ ਹੀ ਗੱਭਣਾਂ ਦਾ ਬਾਈ ਨੇ ਲਾਤੀ ਮੰਡੀ। ਤੇ ਕੱਦ ਕਾਠ ਵੀ ਬਹੁਤ ਇਹਦਾ ਚੰਗਾ ਵਾ ਤੇ 13 ਲੀਟਰ ਦਾ ਪਿਛਲੇ ਸੂਏ ਦਾ ਮਿਲਕ ਰਿਕਾਰਡ ਇਹਦਾ। ਤੇ 8.5 ਮਹੀਨੇ ਦੀ ਭਾਜੀ ਹੁਣ।
ਵੇਖੋ ਭਾਜੀ, ਆ ਵੇਖੋ ਭਾਜੀ ਅੱਗੇ,
ਲਓ ਬਾਈ ਜੀ, ਜਿੱਥੇ ਮਰਜ਼ੀ ਖਿਲਾਰ ਕੇ ਨਾ ਕੋਈ ਗੱਲਬਾਤ ਨਹੀਂ।
ਇਹ ਥੋੜਾ ਕੋਈ ਸ਼ੁਕਰਖਾਨਾ ਵੀ ਲੱਤ ਐ ਨੂੰ ਪੁੱਟ ਕੇ ਕਦੀ ਐ ਨੂੰ।
ਨਹੀਂ, ਬਿਲਕੁਲ ਸਹੀ ਗੱਲ ਆ।
ਸਹੀ ਆ।
ਪੈਸਾ ਲਾਇਆ ਦਾ ਇੱਥੋਂ ਪਤਾ ਲੱਗ ਜਾਂਦਾ ਮੁੱਲ ਮੁੜਦਾ।
ਹਾਂਜੀ,
ਲਓ ਬਾਈ ਜੀ, ਕਰੋ ਚੈੱਕ, ਪਿੱਠ ਪੁੜਾ ਵੀ ਦਿਖਾਓ। ਬਾਈ 8.5 ਮਹੀਨੇ ਦੱਸਿਆ।
8.5 ਮਹੀਨੇ ਦੀ ਭਾਜੀ।
ਠੀਕ ਹੈ, ਠੀਕ ਹੈ। ਲਓ ਬਾਈ, 8.5 ਮਹੀਨਿਆਂ ਦੀ ਤੇ ਜਿਹੜਾ ਵੀ ਭਰਾ 1.5 ਮਹੀਨਾ ਹੋਰ ਸਾਂਭ ਕਰ ਲੂਗਾ ਤੇ ਦੁੱਧ ਦੇ ਡੱਕੇ ਲਾਈ ਜਾਊਗੀ।
ਹਾਂਜੀ,
ਤੇ ਇਹਦਾ ਕੀ ਮੁੱਲ ਫਿਰ ਭਾਜੀ?
ਇਹ ਸੇਮ ਹੀ ਦੇ ਦਈਏ।
88 ਦੀ ਵੇਖ ਲਓ ਜੇ ਹੈਗੀ ਗੁੰਜਾਇਸ਼ ਤੇ
ਹਾਂਜੀ, ਨਹੀਂ ਦੱਸ ਦਿਓ ਤੁਸੀਂ ਭਾਜੀ,
ਦੱਸੋ ਵੀਰ।
ਛੱਡ ਦੋ ਕੋਈ ਨਾ ਕੁਝ, ਛੱਡੋ ਕੋਈ ਨਾ ਕੁਝ ਇਹਦੇ ਚੋਂ।
ਦੱਸ ਦਿਓ ਚਰਨਜੀਤ ਭਾਈ, ਦੱਸ ਦਿਓ ਤੁਸੀਂ। ਇਹ ਚੋਂ ਛੱਡ ਦਈਏ।
ਹਾਂਜੀ।
ਇਹ ਫਿਰ ਭਾਜੀ ਹਾਂ ਨਾ ਆਪਾਂ ਜਿਹੜੀ ਦੇ ਹੀ ਦੇਣੀ ਆ ਨਾ, 80,000 ਦੀ ਝੋਟੀ ਦੇ ਦਾਂਗੇ।
ਹਾਂਜੀ, ਠੀਕ ਹੈ, ਠੀਕ ਹੈ।
ਲਓ ਜੀ।
ਲਓ ਬਾਈ ਜੀ, 80,000 ਜੀ ਤੇ ਸਾਂਭ ਬਾਈ ਨੇ ਛੱਡਤੀ ਆ।
ਹਾਂਜੀ ਹਾਂਜੀ ਹਾਂਜੀ, ਵੱਡੀਆਂ ਭਾਜੀ।
ਵੱਡੀਆਂ ਹੀ ਛੋਟਾਂ ਕਰਤੀਆਂ ਹੈਂ।
ਵੇਖੋ ਪਤਾ ਗੱਲ ਕੀ ਆ, ਕੋਈ ਭੈਣ ਭਰਾ ਖੜੇ ਉਹਨੂੰ ਫਾਇਦਾ ਵੀ ਹੋ ਜੇ, ਸਹੀ ਹੈ ਨਾ?
ਖੁੱਲੀਆਂ ਛੋਟਾਂ ਖੁੱਲੀਆਂ, ਫਾਇਦਾ ਵੀ ਹੋਵੇ, ਸਹੀ ਗੱਲ ਹੈ।
ਠੀਕ ਠੀਕ।
ਤੇ ਬਾਕੀ ਚਲੋ ਆਪਾਂ ਇਹ ਨਹੀਂ ਕਹਿੰਦੇ, ਜਿੱਦਾਂ ਆਪਣਾ ਮੰਨ ਲਾ ਚਰਨਜੀਤ ਭਾਜੀ ਹੁਣੀ ਲਿਖਦੇ ਹੁੰਦੇ ਆ ਨਾ ਵੀ ਕਾਲਾ ਸੋਨਾ ਸਸਤਾ ਹੋ ਗਿਆ, ਇਹ
ਹੂੰ।
ਹਾਂਜੀ ਹਾਂਜੀ,
ਉਹ ਕਾਲਾ ਸੋਨਾ ਇਸ ਹਿਸਾਬ ਨਾਲ,
ਠੀਕ।
ਸਹੀ ਗੱਲ ਹੈ, ਬਲੈਕ ਗੋਲਡ।
ਸਹੀ ਹੈ ਨਾ ਭਾਜੀ?
ਹਾਂਜੀ,
ਆਪਾਂ ਵਾਅਦੇ ਨਾਲ ਕਹਿ ਦਿੰਦੇ ਆ ਵੀ ਝੋਟੀ ਇੱਕ ਵੀਹ ਦੀ ਆ ਟੁੱਕੀ,
ਟੁੱਕੀ ਆ ਜਿਹੜਾ ਡੇਢ ਮਹੀਨਾ
ਹੈਗੀ ਹੈਗੀ ਜੀ।
ਜਿਹੜਾ ਡੇਢ ਮਹੀਨਾ ਸਾਂਭ ਦੂ।
ਸਾਂਭ ਲੂਗਾ, ਡੇਢ ਮਹੀਨਾ ਸਾਂਭ ਕੇ ਬਾਈ ਰਕਮ ਦੀ ਚੀਜ਼ ਬਣ ਜਾਣੀ ਆ।
ਹਾਂਜੀ ਹਾਂਜੀ ਹਾਂਜੀ, ਆ ਜੇ ਦੁੱਧ ਦਾ ਡਰਮ ਜੇ ਭਾਜੀ ਆ, ਆਪਣਾ ਵੀਰ ਸ਼ੇਰਾ ਕਹਿੰਦਾ ਦੁੱਧ ਦਾ ਡਰਮ ਇਹ ਉਹ ਜੀ।
ਤੇ ਸਾਂਭ ਛੱਡਤੀ ਆ ਬਾਈ ਨੇ। ਤੇ ਆਜੋ ਹੁਣ ਤੀਜੇ ਨੰਬਰ ਤੇ, ਤੇ ਚੱਕੋ ਦੁੱਧ ਦਾ ਡਰਮ। ਹਾਂਜੀ ਹਾਂਜੀ, ਲਓ ਜੀ ਦਿਖਾਓ ਜਰਾ, ਚੱਡਾ ਚੁੱਡਾ ਬਹੁਤ ਹੀ ਚੰਗਾ ਲੱਗਾ ਵਾ ਤੇ ਨਾੜਾਂ ਨੂੜਾਂ ਦਾ ਤੇ ਐ ਜਾਲ ਵਿਛਿਆ ਪਿਆ ਵਾ ਦੂਜੀ ਸਾਈਡ ਤੋਂ।
ਤੇ ਹੋਰ ਵੇਖੋ ਭਾਜੀ, ਮੈਂ ਖੋਲ ਕੇ ਵਿਖਾਉਣਾ ਭਾਜੀ। ਭਾਜੀ 16 ਕਿਲੋ ਸੱਜਰ ਮੈਂਹ ਦਾ ਰਿਕਾਰਡ ਜੀ,
ਅੱਛਾ।
ਅੱਛਾ ਜੀ,
ਬਿਲਕੁਲ ਕੋਈ ਵੀਰ ਆਪਣੇ ਕੋਲ ਸਾਈਨ ਕਰਾ ਕੇ ਲਿਖਾ ਕੇ ਲੈ ਜੀ। ਸੱਜਰ ਮੈਂਹ ਨੇ 16 ਕਿਲੋ ਝੋਟੀ ਨੇ ਦੁੱਧ ਭਰਿਆ ਜੀ।
ਠੀਕ ਹੈ, ਠੀਕ ਹੈ ਜੀ। ਤੇ ਬਾਕੀ ਚਲੋ ਵੀਰ ਭਰਾ ਵੇਖਣ ਵਾਲੇ ਸਿਆਣੇ ਆ ਨਾ ਚੱਡੇ ਤੋਂ।
ਸਿਆਣੇ ਨਹੀਂ ਨਹੀਂ, ਆਪਾਂ ਵੇਖੋ ਸਾਡਾ ਦੱਸਣ ਦਾ ਫਰਜ਼ ਆ, ਅੱਗੋਂ ਸਾਡੀ ਗੱਲ ਤੇ ਕਿਹੜਾ ਕਿਸੇ ਵੀਰ ਨੇ ਰਹਿਣਾ ਏ, ਉਹਨੇ ਆਪੇ ਹਿਸਾਬ ਲਾ ਲੈਣਾ।
ਹਾਂਜੀ ਹਾਂਜੀ, ਨਹੀਂ ਬਿਲਕੁਲ, ਚੱਡਾ ਵੇਖ ਕੇ ਆਪਣੇ ਹਿਸਾਬ ਨਾਲ ਅੰਦਾਜ਼ਾ ਲਾ ਲੈਣਾ, ਫਰਜ਼ ਬਣਦਾ।
ਬਿਲਕੁਲ ਬਿਲਕੁਲ, ਆਪਾਂ ਕਿਉਂਕਿ ਸਾਡਾ ਦੱਸਣ ਦਾ ਫਰਜ਼ ਆ, ਜਿਹੜੀ ਚੀਜ਼ ਹੈਗੀ ਆ
ਹਾਂਜੀ ਹਾਂਜੀ,
ਹਾਂਜੀ।
ਜਿੰਨਾ ਕਿਸੇ ਦਿੱਤਾ ਆਪਾਂ ਤੇ ਉਹ ਦੱਸਣ ਦੇ ਆ। ਤੇ ਬਾਕੀ ਕੱਦ ਵਜਨ ਵੇਖ ਲਓ, ਕੱਲੀ ਗੱਡੀ
ਠੀਕ ਹੈ, ਠੀਕ ਹੈ। ਲਓ ਜੀ, ਸਾਰੀਆਂ ਜਿਹੜੀਆਂ ਨਾ ਵੱਡੀਆਂ ਝੋਟੀਆਂ ਬਾਈ ਨੇ ਲਿਆਂਦੀਆਂ ਵਾ ਤੇ ਕਰੋ ਦਾਣ ਭਾਂਡਾ। ਤੇ ਇਹਦੀ ਬਾਈ ਡਿਟੇਲ ਫਿਰ ਦੱਸੀਏ। ਹਾਂ,
ਇਹਦੀ ਮੈਂ ਤੁਹਾਨੂੰ ਭਾਜੀ ਚੀਜ਼ ਆ ਕੇ ਦੱਸਣਾ।
ਅੱਛਾ ਅੱਛਾ, ਠੀਕ ਹੈ,
ਹਾਂਜੀ, ਤੇ ਬਾਕੀ ਵੇਖ ਲਓ ਕੱਲੀ ਗੱਡੀ ਚ ਆਉਣ ਵਾਲੀ ਝੋਟੀ ਭਾਜੀ।
ਸਹੀ ਗੱਲ, ਸਹੀ ਗੱਲ ਹੈ। ਲਓ ਜੀ, ਕੱਦ ਕਾਠ ਬਹੁਤ ਹੀ ਤਗੜਾ ਵਾ ਤੇ ਡੱਬ ਡੁੱਬ ਜਿਹੜੇ ਹਵਾਨੇ ਤੇ ਬਹੁਤ ਹੀ ਚੰਗੇ ਲੱਗੇ ਆ।
ਹਾਂਜੀ, ਇੱਧਰ ਦੇਖੋ, ਇੱਕ ਰੰਗ ਜੈਡ ਬਲੈਕ ਆ ਸਾਰੀ।
ਤੇ ਦੂਜੀ ਸਾਈਡ ਤੋਂ ਆਪਾਂ ਦਿਖਾਉਂਦੇ ਆ ਤੇ ਨਾੜਾਂ ਦਾ ਜਾਲ ਵਿਛਿਆ ਪਿਆ ਵਾ,
ਬਿਜਲੀ ਘਰ ਹੀ ਬਣਿਆ ਕਿ?
ਬਿਜਲੀ ਘਾਲੀ, ਸਹੀ ਗੱਲ ਆ।
ਚਰਨਜੀਤ ਭਾਜੀ ਥੱਲੇ ਬਹਾਨੇ ਤੇ ਬਿਜਲੀ ਘਰ ਹੀ ਬਣਿਆ ਹਿਸਾਬ ਨਾਲ,
ਹਾਂਜੀ ਹਾਂਜੀ।
ਲਓ ਬਾਈ, ਕਰੋ ਇਧਰੋਂ ਚੈੱਕ ਜਰਾ, ਬਹੁਤ ਹੀ ਚੰਗਾ ਵਾ।
ਬਿਜਲੀ ਘਰ ਹੀ ਬਣਿਆ। ਲਓ ਜੀ।
ਤੇ ਮਿਲਕ ਵੈਨ ਕਰੋ ਚੈੱਕ, ਐ ਪਾਈਪਾਂ ਲਾਈਆਂ ਸਿੱਧੀਆਂ ਰੱਬ ਨੇ ਘੜ ਘੜ ਕੇ।
ਤੇ ਸੱਜਰਾਂ ਵਾਂਗੂ ਚੱਡਾ ਥੱਲੇ ਜੀ।
ਠੀਕ ਹੈ, ਠੀਕ ਹੈ ਜੀ। ਤੇ ਹੁਣ ਦੱਸੋ ਬਾਈ ਡਿਟੇਲ ਇਹਦੀ ਜਰਾ।
ਜਿੱਦਾਂ ਦੇ ਬਤਾਊਂ ਨੀ ਲਾਏ ਭਾ ਨੇ,
ਹਾਂਜੀ ਹਾਂਜੀ,
ਇਹ ਹਾਂ ਬਿਲਕੁਲ,
ਉਦਾਂ ਦੇ ਥਾਣੀ।
ਸਹੀ ਗੱਲ ਹੈ।
ਆਪਾਂ ਉਧਰ ਆਪਣੀ ਸਬਜ਼ੀ ਵੇਖਣ ਡਏ ਨਾ, ਉਹ ਜਿਹੜੇ ਹਰੇ ਬਤਾਊ ਨਹੀਂ ਲੱਗੇ, ਇਹ ਹਿਸਾਬ ਨਾਲ ਉਹੀ ਜੀ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ।
ਹਾਂਜੀ,
ਤੇ ਦੱਸੋ ਡਿਟੇਲ ਇਹਦੀ ਫਿਰ।
ਡਿਟੇਲ ਵੀਰ ਜੀ ਮੈਂ ਤੁਹਾਨੂੰ ਦੱਸਿਆ ਵੀ ਇਹ ਹੈਗੀ ਆ 5.5 ਮਹੀਨੇ ਦੀ ਚੈੱਕ ਪਾਸ, ਠੀਕ ਆ।
ਅੱਛਾ ਜੀ,
8 ਕਿਲੋ 9 ਦੁੱਧ 8 ਕਿਲੋ ਲਾ ਲੇ ਕੋਈ ਵੀਰ,
ਠੀਕ ਹੈ, ਠੀਕ ਹੈ। 5.5 ਮਹੀਨਿਆਂ ਦੀ ਚੈੱਕ ਪਾਸ ਆ।
5.5 ਮਹੀਨੇ ਚੈੱਕ ਪਾਸ।
ਹੁਣੇ ਸੱਜਣਾ ਜਿੰਨਾ ਦੁੱਧ ਆ ਤੇ
ਠੀਕ ਹੈ, ਠੀਕ ਹੈ।
ਹਾਂਜੀ ਬਿਲਕੁਲ ਭਾਜੀ।
ਤੇ ਸੱਜਰਾਂ ਨੂੰ ਕੱਟਣ ਦੀ ਆ ਗਏ।
ਤੇ ਬਾਕੀ ਕੱਦ ਵਜਨ ਵੇਖੋ ਝੋਟੀ ਦਾ,
ਤੇ ਇਹਨੇ ਫਿਰ 17 ਲੀਟਰ ਚਵਾਇਆ ਸੱਜਰ ਨੇ, 16 ਲੀਟਰ ਸੱਜਰ ਨੇ।
ਇਹਨੇ ਭਾਈ 16 ਕਿਲੋ ਦੁੱਧ ਚਵਾਇਆ ਝੋਟੀ ਨੇ। ਹਾਂਜੀ,
16 ਲੀਟਰ।
ਤੇ ਇਹਨੇ ਹੁਣ ਗਾਂ ਸੂਆ ਕਿੰਨਵਾਂ ਸੂਣਾ?
ਸੂਆ ਤੀਸਰਾ ਭਾਈ ਸੂਆ, ਝੂਠ ਨਹੀਂ ਬੋਲਣਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਤੀਸਰਾ ਸੂਆ ਸੂਗੀ ਕਰਮ ਵਾਲੀ ਤੇ ਹੈ ਇਹ ਵੀ ਸਿੰਗਲ ਹੱਡੀ ਆ।
ਹਾਂਜੀ
ਇੱਧਰ ਕਰੋ ਚੈੱਕ ਤੇ ਪੇਟ ਪੁੜਾ ਵੀ ਬਹੁਤ ਚੰਗਾ ਵਾ।
ਹਾਂਜੀ
5.5 ਮਹੀਨਿਆਂ ਦੀ ਚੈੱਕ ਪਾਸ ਤੇ 8 ਤੋਂ ਪਲੱਸ ਜਿਹੜਾ ਦੁੱਧ ਇਹਦੇ ਕੋ ਵੀ ਤਿਆਰ ਆ।
ਹਾਂਜੀ ਹਾਂਜੀ,
ਤੇ ਬਾਈ ਮੁੱਲ ਇਹਦਾ ਫਿਰ
ਇਹਦਾ ਵੀ ਜੀ ਵੇਖ ਲਓ, ਮੰਨ ਲਓ 85 ਦੀ ਦੇ ਦਈਏ ਜੀ।
ਇਹ ਵੀ ਹਾਂ ਨਾ ਹੀ ਕਰੀਏ ਜਿੱਥੇ ਕਿ ਛੱਡ ਹੀ ਜਾਣੀ।
ਹਾਂ ਨਾ ਹੀ ਕਰੀਏ ਭਾਜੀ, ਇਹ ਵੀ ਦੇ ਦਈਏ 80 ਦੀ।
ਹਾਂਜੀ, ਚੱਲ ਛੱਡ ਦੋ ਕਿਰਾਏ ਜੋਗੇ ਫਿਰ, ਕਿਰਾਏ ਜੋ ਛੱਡ ਦਈਏ।
ਹਾਂਜੀ, ਇਹ ਵੀ ਜੀ 78,000 ਦੀ ਹਾਂ ਨਾ ਦੇ ਦਾਂਗੇ ਆਪਾਂ।
ਠੀਕ ਹੈ, ਠੀਕ ਹੈ। ਲਓ ਬਾਈ, 78,000 ਦੇ ਵਿੱਚ ਤੋਕੜ ਗੱਭਣ ਤੇ ਸੱਜਣਾ ਜਿੰਨਾ ਦੁੱਧ ਭਰੀ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ,
ਤੇ ਜਿਹੜਾ ਵੀਰ ਭਰਾ ਸਾਂਭ ਲੂ ਇਹ ਵੀ 4 ਮਹੀਨੇ।
ਬਾਕੀ ਚਵਾਈ ਵੀਰ ਜੱਗੇ ਭਾਜੀ ਇੰਨੀ ਜ਼ਿਆਦੀ ਵੀ ਹੱਦੋਂ ਹੀ ਵੱਧ ਆ ਦੀ।
ਅੱਛਾ ਜੀ,
ਹਾਂ, ਬਹੁਤ ਜ਼ਿਆਦੀ ਚਵਾਈ ਸੀ ਝੋਟੀ ਦੀ ਤੇ ਸਿੰਗਲ ਹੱਡੀ ਦੀ ਝੋਟੀ ਆ, ਠੀਕ ਹੈ ਕਿ ਨਹੀਂ?
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਬਾਈ ਜੀ, ਕਰੋ ਐਨ ਕਾਲਾ ਸੋਨਾ ਕਰਤਾ ਸਸਤਾ।
ਹਾਂਜੀ, ਕਾਲਾ ਸੋਨਾ ਸਸਤਾ ਹੋ ਗਿਆ ਭਾਜੀ।
ਤੇ ਆ ਜਾਓ ਹੁਣ ਚੌਥੇ ਨੰਬਰ ਤੇ।
ਹਾਂਜੀ, ਇਹ ਭਾਜੀ ਬੱਚਾ ਇਹਦਾ ਮਰ ਗਿਆ ਜੇ, ਇਹ ਬੂਸ਼ੀ ਤੇ ਮਿਲਦੀ ਜੇ, ਦੋਵੇਂ ਨਾਲ 9-10 ਕਿਲੋ ਦੁੱਧ ਜੇ।
ਦੱਸਿਓ ਭਈਆ ਝੋਟੀ ਬਾਰੇ। ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਤੇ ਮੈਂ ਖੋਲ ਕੇ ਵਿਖਾਉਣਾ ਭਾਜੀ।
ਇਹ ਕਿੰਨਵਾਂ ਸੂਆ ਸੂਈ ਆ?
ਇਹ ਦੂਜਾ।
ਲਓ ਬਾਈ ਜੀ, ਦੂਜਾ ਸੂਆ ਸੂਈ ਆ ਤੇ ਕੱਦ ਕਾਠ ਇਹਦਾ ਵੀ ਬਹੁਤ ਤਗੜਾ ਵਾ ਤੇ 9-10 ਲੀਟਰ ਜਿਹੜਾ ਇਹਦੇ ਕੋਲ ਦੁੱਧ ਤਿਆਰ ਆ। ਤੇ ਕਿੰਨਾ ਟਾਈਮ ਹੋ ਗਿਆ ਭਾਜੀ ਸੂਈ ਨੂੰ ਇਹਨੂੰ?
ਇਹਨੂੰ ਵੀ ਜੀ ਮਹੀਨਾ ਹੋ ਗਿਆ, ਮਹੀਨਾ 2-4 ਦਿਨ ਤਾਂ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਇਹਨੂੰ ਹੋ ਗਿਆ ਸੂਈ ਨੂੰ। ਤੇ ਕਰੋ ਥਣ ਭਾਂਡਾ ਇਹਦਾ ਵੀ ਬਹੁਤ ਚੰਗਾ ਲੱਗਾ ਵਾ ਤੇ ਕੱਦ ਵਜਨ ਦੀ ਵੀ ਚੰਗੀ ਤੇ ਹੈ ਵੀ ਜੈਡ ਬਲੈਕ ਆ।
ਬਾਕੀ ਕੱਦ ਵਜਨ ਵੇਖੋ ਭਾਜੀ ਇਹਦਾ ਵੀ ਕਿੰਨਾ ਹੈ। ਇਹ ਵੀ ਹਰਿਆਣੇ ਦੀ ਝੋਟੀ ਉਧਰੋਂ ਆਈ ਪਿਛਲੇ ਸੂਏ।
ਹੂੰ ਹੂੰ ਜੰਮੀ ਪਲੀ ਵੀ ਚੰਗੀ ਹੈ।
ਠੀਕ ਹੈ, ਠੀਕ ਹੈ। ਤੇ ਪਿੱਠ ਪੁੜਾ ਵੀ ਬਹੁਤ ਚੰਗਾ ਲੱਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਕਰੋ ਜੀ ਲਾਗੇ ਤੋਂ ਚੈੱਕ, ਐਨ ਬਹੁਤ ਹੀ ਕੱਲਾ ਕੱਲਾ ਥਣ। ਦੂਜੀ ਸਾਈਡ ਤੋਂ ਦਿਖਾ ਦਿਓ ਮਾੜਾ ਜਿਹਾ।
ਲਓ ਜੀ, ਲਓ ਸਰਦਾਰ, ਕਰੋ ਚੈੱਕ।
ਲਓ ਭਾਜੀ, ਇੱਧਰੋਂ ਵੀ ਕਰ ਸਕਦੇ ਤੁਸੀਂ ਚੈੱਕ, ਥਣਾਂ ਦਾ ਸਾਈਜ਼ ਗਿਆ ਵਾ ਐਨ ਗਿੱਠ ਗਿੱਠ ਤੇ।
ਬੱਚੇ ਨੇ ਮੜੀ ਜੀ ਤੇ ਦੰਦੀ ਵੱਡੀ ਭਾਜੀ।
ਤੇ ਬਾਈ ਫਿਰ ਹੁਣ ਇਹ ਪਹਾੜੀ ਤੇ ਹੀ?
ਹਾਂ ਜੀ ਭਾਈ ਨੂੰ ਚਾਰ ਟਾਈਮ ਚਲੋ ਭਾਜੀ, ਮੈਂ ਕਹਿੰਦਾ ਜਿੰਨੇ ਮਰਜੀ ਤੂੰ ਹੁਣੇ ਕਹਿੰਦੇ ਹੁਣੇ ਥੱਲੇ ਬਹਿ ਜਾਣੇ, ਮਾੜਾ ਜਿਹਾ ਪਹਾੜਾ ਸੁੱਟ ਕੇ ਨਿਗਾਈਆਂ ਵਾਲਾ ਹੀ।
ਅੱਛਾ, ਦਿਹਾੜੀ ਆ। ਠੀਕ ਹੈ, ਠੀਕ ਹੈ ਜੀ। ਗਾਈਆਂ ਵਾਲਾ ਸੁਭਾਅ ਦਾ ਵੀ ਫਿਰ ਕੇ।
ਹਾਂਜੀ
ਠੀਕ ਹੈ, ਠੀਕ ਹੈ। ਲਓ ਬਾਈ ਜੀ, ਜਦੋਂ ਕੋਈ ਪ੍ਰਾਹੁਣਾ ਘਰ ਆ ਜੇ ਉਦੋਂ ਹੀ ਬਹਿ ਜਾਓ ਬਾਲਟੀ ਲੈ ਕੇ।
ਬਿਲਕੁਲ ਭਾਈ, ਬਿਲਕੁਲ ਭਾਜੀ, ਇਹ ਫਰਿੱਜ ਆ,
ਸਹੀ ਗੱਲ,
ਫਰਿੱਜ।
ਜਦੋਂ ਮਰਜੀ ਖੋਲ ਕੇ ਹਨਾ।
ਫਰਿੱਜ ਹੀ ਆ ਕਿ ਤਾਜ਼ਾ ਤਾਜ਼ਾ ਦੁੱਧ ਚੋ ਕੇ ਤੇ ਜਦੋਂ ਮਰਜ਼ੀ ਚਾਹ ਬਣਾਓ।
ਇੱਕ ਵਰਲਪੂਲ ਦੀ ਆ,
ਹਾਂ,
ਅੱਛਾ, ਠੀਕ ਹੈ, ਠੀਕ ਹੈ ਜੀ। ਮੁੱਲ ਇਹਦਾ ਭਾਜੀ ਫਿਰ?
ਮੁੱਲ ਉਸੇ ਫਰਿੱਜ ਵਾਲਾ ਹੀ ਕਰ ਲਈਏ।
ਫਰਿੱਜ ਵਾਲਾ ਜਾਂਦੀ ਫਿਰ।
ਇਹ ਭਾਜੀ ਮੰਗਣ ਨੂੰ ਜਿੰਨੇ ਮਰਜੀ ਮੰਗੀਏ, 75,000 ਦੀ ਹਾਂ ਨਾ ਝੋਟੀ ਦੇਣੀ।
ਠੀਕ ਹੈ, ਠੀਕ ਹੈ। ਲਓ ਭਾਜੀ, 75,000 ਦੀ ਤੇ ਜਿਹੜਾ ਵੀ ਭਰਾ ਵੀ ਲੈ ਜਾਊਗਾ ਸਾਂਭ ਵਾਲਾ ਤੇ ਦੁੱਧ ਚੰਗਾ ਚਵਾਈ ਜਾਊਗਾ।
ਹਾਂਜੀ ਹਾਂਜੀ, ਉਹ ਬੂਸ਼ੀ ਜੇ ਭਾਈ, ਉਹ ਬੱਚਾ
ਠੀਕ
ਤੇ ਆਹ ਪੁੱਛੀ ਤੇ
ਜੀ
ਆ, ਰੈਡੀਮੇਡ ਬੱਚਾ ਇਹਦਾ।
ਜੇ।
ਰੈਡੀ।
ਠੀਕ ਹੈ, ਠੀਕ ਹੈ ਜੀ।
ਠੀਕ ਹੈ।
ਲਓ ਬਾਈ ਜੀ, ਨਾ ਇਹਨੂੰ ਕੋਈ ਦੁੱਧ ਪਿਆਉਣ ਦਾ ਫਿਕਰ ਤੇ ਨਾ ਇਹਨੂੰ ਕੋਈ ਗਾਂਹ
ਬਸ ਬਸ, ਨਾ ਇਹਨੂੰ
ਆ ਮੂੰਹ ਧੋਣਾ ਪੈਣਾ ਥੋੜਾ ਜਿਹਾ ਗਿੱਡ ਗੁੱਡਾ ਜਿਹਦੇ ਨਾ।
ਪਛਾਂਹ ਕਰਨ ਦਾ। ਠੀਕ ਹੈ। ਲਓ ਬਾਈ
ਸਹੀ ਗੱਲ ਹੈ ਭਾਜੀ। ਭਾਜੀ ਇਹ ਭਾਜੀ ਨਗੀਨਾ ਜੇ, ਇਹ ਭਾਜੀ 5 ਮਹੀਨੇ ਦੀ ਚੈੱਕ ਪਾਸ ਜੀ,
ਤੇ ਬਾਈ ਆਹ ਝੋਟੀ ਬਾਰੇ ਦੱਸਿਓ। ਹਾਂ, ਅੱਛਾ ਜੀ, ਤੋਹਫਾ ਹੀ ਦੇਣਾ ਏ।
ਅੱਛਾ ਜੀ।
ਅੱਛਾ ਜੀ,
ਤੇ ਮਗਰੇ ਦੇ ਉਹ ਕੱਟਾ ਜੇ ਵਿਖਾ ਦਿਓ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਟਾ ਵੀ ਪਲਿਆ ਪਲਾਇਆ ਤੁਹਾਨੂੰ ਮਿਲ ਜਾਣਾ। ਕਰੋ ਚੈੱਕ, ਹੈ ਜੈਡ ਬਲੈਕ ਆ
ਇਹ ਗਿਫਟ ਹੈ ਨਾਲ ਕੇ?
ਗਿਫਟ ਭਾਜੀ ਮੈਂ ਦੱਸਣ ਲੱਗਾ
ਇਹ ਗਿਫਟ ਹੈ।
ਹਾਂ, ਅੱਛਾ ਜੀ।
ਤੁਹਾਨੂੰ ਗੱਲ, ਐਡਾ ਕੁ ਬੱਚਾ ਹੋਵੇ ਨਾ ਸਾਡੇ ਕੋਲ,
ਅੱਛਾ ਜੀ, ਹਾਂਜੀ,
ਹਾਂਜੀ।
ਮੰਨ ਲਾ ਮੇਰੇ ਕੋਲ ਹੀ ਹੋਵੇ, ਹੋਰ ਵਪਾਰੀਆਂ ਦੀ ਨਹੀਂ ਆਪਾਂ ਗੱਲ ਕਰਦੇ ਨਾ, ਇਹ ਸੂਣ ਵਾਲੀ ਨਾ ਨਾ ਹੁੰਦੀ
ਠੀਕ ਹੈ, ਠੀਕ ਹੈ ਜੀ। ਹਾਂਜੀ,
ਹੂੰ
ਤੇ ਮੈਂ ਪਤਾ ਕਹਿਣਾ ਸੀ, ਮੈਂ ਨਾ 2 ਮਹੀਨਿਆਂ ਦੀ ਜੱਗੇ ਭਾਈ ਸੂਈ ਆ,
ਹੂੰ
ਠੀਕ ਹੈ, ਠੀਕ ਹੈ, ਠੀਕ ਹੈ।
ਸਹੀ ਹੈ ਨਾ?
ਸਹੀ ਗੱਲ ਹੈ,
ਨਹੀਂ, ਬਿਲਕੁਲ ਸਹੀ ਗੱਲ ਹੈ।
ਤੇ ਇਹ 6.5 ਮਹੀਨੇ ਦੀ ਸੂਈ, ਮੈਂ
ਸੱਚਾਈ ਹੈ। ਠੀਕ।
ਅੱਛਾ ਜੀ,
5 ਮਹੀਨੇ ਦੀ ਚੈੱਕ ਪਾਸ, ਤੇ 7 ਕਿਲੋ ਲੀਟਰ ਵਾਲਾ ਠੰਡਾ ਕਰਕੇ ਦੁੱਧ ਹੋਊ ਥੱਲੇ।
ਹਾਂਜੀ। ਤੇ ਸੱਜਰ ਨੇ ਬਾਈ ਇਹਨੇ ਵੀ।
ਸੱਜਰ ਥੱਲੇ ਭਾਈ 12 ਕਿਲੋ ਦੁੱਧ ਸੀ, ਸਿਰਫ ਸਾਂਭ ਭਾਜੀ ਕੋ ਥੋੜੀ ਜਿਹੀ ਬਜ਼ੁਰਗ ਆ, ਲੱਤ ਨੂੰ ਸੱਟ ਲੱਗ ਗਈ ਉਹਦੀ ਨੂੰ ਵਿਚਾਰੇ ਦੀ ਨੂੰ, ਸਾਂਭ ਘੱਟ ਹੋਈ ਆ, ਤੇ ਮਹੀਂ ਨਸਲ ਦੀ ਹੈ, ਝੋਟੀ 'ਚ ਕੋਈ ਕਮੀ ਨਹੀਂ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ, ਹੈ ਜ਼ਰੂਰ ਲੱਸੀ ਆ ਪਰ ਹੈ ਕਰਤੂਤ ਵਾਲੀ ਆ।
ਹਾਂਜੀ ਹਾਂਜੀ, ਤੇ ਮਗਰ ਦੋਵੇਂ ਟਾਈਮ ਬੱਚੇ ਦੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਕਰੋ ਚੈੱਕ, ਹੈ ਇਹ ਵੀ ਜੈਡ ਬਲੈਕ ਆ ਤੇ ਸਾਂਭ ਥੋੜੀ ਚਲੋ ਜ਼ਰੂਰ ਘੱਟ ਹੋਈ ਆ ਪਰ ਹੈ ਕਰਤੂਤ ਵਾਲੀ ਆ। 12 ਲੀਟਰ ਜਿਹੜਾ ਇਹਨੇ ਸੱਜਰ ਨੇ ਦੁੱਧ ਭਰਿਆ ਵਾ।
ਭੱਜਦੀ ਘੋੜੀਆਂ ਵਾਂਗੂ ਅਜੇ,
ਦੇਖੋ ਤੋਰਾ ਵੇਖੋ ਭਾਜੀ ਇਹਦਾ,
ਤੇ ਬਾਕੀ ਇਸ ਤਰ੍ਹਾਂ ਕਾਇਮ ਆ। ਇਹ ਕਿੰਨਵਾਂ ਸੂਆ ਸੂਈ ਭਾਜੀ?
ਇਹ ਦੂਜਾ ਜਾਂ ਤੀਜੇ ਦੀ ਗੱਭਣ ਆ।
ਠੀਕ ਹੈ, ਤੀਜੇ ਨੂੰ ਗੱਭਣਿਆ।
ਹਾਂ, ਤੇ ਚਵਾਈ ਚਰਨਜੀਤ ਭਾਜੀ ਇਹਦੀ ਬਹੁਤ ਜ਼ਿਆਦੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਈ ਤੇ ਤੀਜੇ ਨੂੰ ਗੱਭਣਿਆ ਤੇ 12 ਲੀਟਰ ਜਿਹੜਾ ਸੱਜਰ।
ਬਾਕੀ ਤੋਰਾ ਵੇਖੋ ਭਾਜੀ ਇਹਦਾ, ਇਹ ਵੱਖਰਾ ਹੀ ਨਰਾਲੀ ਤੋਰਿਆ ਜੀ।
ਠੀਕ ਹੈ, ਠੀਕ ਹੈ। ਐ ਨੱਚਦੀ ਆ ਇਹ।
ਨੱਚਦੀ ਪੂਰੀ।
ਹਾਂਜੀ,
ਸਹੀ ਗੱਲ ਹੈ। ਤੇ ਆਹ ਵਾਲਾ ਬਾਈ ਜਵਾਕ ਜਿਹਦਾ ਅੱਗੇ ਤੋਂ ਦਿਖਾ ਦਿਓ।
ਇਹ ਵੀ 5.5 ਮਹੀਨੇ ਦੀ ਚੈੱਕ ਪਾਸ ਤੇ 7 ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਤਿਆਰ ਆ ਤੇ ਦੋਵੇਂ ਟਾਈਮ ਜਵਾਕ ਤੇ ਹੀ ਮਿਲਦੀ ਆ। ਕਰੋ ਲਾਗੇ ਤੋਂ ਚੈੱਕ। ਤੇ ਇਹਦਾ ਮੁੱਲ ਭਾਜੀ ਫਿਰ?
ਵੇਖ ਲਓ, ਇਹ ਵੀ ਉਹਨੇ ਦੀ ਦੇ ਦਈਏ।
75 ਦੀ।
ਇਹ ਗੁੱਸਾ ਕਰ ਜੂਗੀ।
ਆਹ ਬਾਅਦ ਕਹੂ ਮੇਰੀ ਕੀਮਤ ਘੱਟ ਲਾਤੀ।
ਮੇਰੀ ਕੀਮਤ ਕਿਉਂ ਘੱਟ ਲਾਈ, ਮੈਂ ਤੇ ਨਾਲ ਬੱਚਾ ਵੀ ਦੇਣ ਡਈ ਆ।
ਹਾਂ।
ਠੀਕ ਆ,
ਹਾਂ, ਗਿਫਟ ਵੀ ਨਾਲ ਆ।
ਹਿਸਾਬ ਨਾਲ ਇਹ ਤਿੰਨ ਚੀਜ਼ਾਂ ਚਾਰ ਦੇਣੀਆਂ ਭਾਜੀ, ਇੱਕ ਘਰ ਚਾਰ ਚੀਜ਼ਾਂ ਜਾਣੀਆਂ ਜੀ।
ਹਾਂ।
ਚੱਲ ਜਾਣੀਆਂ।
ਕੋਈ ਪਸ਼ੂ ਜਾਂਦਾ ਇਹ ਇੱਕ 100 ਚੋਂ ਇੱਕ।
ਹਾਂ।
ਹਾਂਜੀ ਹਾਂਜੀ ਹਾਂਜੀ।
ਇੱਕ ਦੁੱਧ, ਇੱਕ ਇਹ ਆਪ ਦੋ, ਇੱਕ ਦੇ ਅੰਦਰਲਾ ਬੱਚਾ ਤਿੰਨ,
ਹੂੰ। ਹਾਂ।
ਜਵਾਕ, ਠੀਕ ਹੈ।
ਇੱਕ ਉਹ ਪਲਿਆ ਬੱਚਾ ਚਾਰ।
ਠੀਕ ਹੈ ਠੀਕ ਹੈ।
ਚਾਰ ਚੀਜ਼ਾਂ।
ਸਹੀ ਨਾ?
ਚਾਰ ਚੀਜ਼ਾਂ ਘਰ ਲੈ ਕੇ ਜਾਊ ਕਰਮ ਵਾਲੀ।
ਚਾਰ ਚੀਜ਼ਾਂ ਕਰ।
ਤੇ ਮੁੱਲ ਫਿਰ ਇਹਦਾ ਭਾਜੀ?
ਮੁੱਲ ਜਾਇਜ਼ ਹੀ ਭਾਜੀ।
ਜੈ ਜੀ।
ਹਾਂ ਨਾ ਹੀ ਬਸ 65,000 ਦੀ ਦੇ ਦਾਂਗੇ ਭਾਜੀ।
ਠੀਕ ਹੈ ਠੀਕ ਹੈ। ਲਓ ਭਾਜੀ 65,000 ਜਾਇਜ਼ ਆ, ਜਾਇਜ਼ ਆ।
ਠੀਕ ਹੈ ਜੱਗੇ ਭਾਜੀ, ਜਾਇਜ਼ ਆ ਕਿ ਨਹੀਂ? ਹਾਂਜੀ।
ਫਿਰ ਮੌਕੇ ਤੇ ਥੋੜਾ ਬਹੁਤਾ ਕੋਈ ਕਰ ਲਿਓ ਹਨਾ।
ਹਾਂ, ਮਾਨਤਾਨ ਕਰ ਦਿਓ, ਕੋਈ ਨੀ।
ਕੋਈ ਨੀ ਭਾਜੀ, ਕੋਈ ਵੀਰ ਭਰਾ ਆਊਗਾ, ਉਹਦਾ ਮਾਣ ਤਾਣ ਮੌਕੇ ਤੇ ਅਸੀਂ ਆਪ ਕਰ ਦਾਂਗੇ।
ਹਾਂਜੀ, ਠੀਕ ਹੈ ਠੀਕ ਹੈ। ਲਓ ਭਾਜੀ ਮੌਕੇ ਤੇ ਮਾਣ ਤਾਨ ਬਾਈ ਕਹਿੰਦਾ ਕਿ ਜ਼ਰੂਰ ਕਰਾਂਗੇ ਤੇ ਘਰ ਲੈ ਕੇ ਜਾਊਗੀ ਕੁਝ ਹਨਾ।
ਹਾਂਜੀ, ਬਾਕੀ ਝੋਟੀ ਨਹੀਂ ਮਾੜੀ, ਵੇਖ ਲਓ ਬਸ।
ਸਹੀ ਗੱਲ ਆ ਬਾਈ,
ਬਿਲਕੁਲ ਭਾਜੀ।
ਹੂੰ।
ਚਾਰ ਚੀਜ਼ਾਂ ਵੀ, ਇਹ ਵੀ ਗੱਲ ਸੋਚਣ ਵਾਲੀ ਆ।
ਹਾਂ, ਹਜੇ ਆਈ ਆ ਥੋੜੀ ਜਿਹੀ ਭੁੱਖੀ ਪੱਖੀ ਆ।
ਚਾਰ ਚੀਜ਼ਾਂ,
ਚਾਰ
ਬਿਲਕੁਲ ਭਾਜੀ,
ਕਈ ਚੀਜ਼ਾਂ ਕੋਈ ਕੋਈ ਵੀਰ ਭਰਾ ਸੋਚਣਗੇ ਵੀ ਚਾਰ ਚੀਜ਼ਾਂ ਕਿਹੜੀਆਂ ਆ।
ਚੀਜ਼ਾਂ ਜਿੱਦਾਂ ਦੁਕਾਨਾਂ ਵਾਲੇ ਗਿਫਟ ਨਹੀਂ ਦਿੰਦੇ ਅੱਜ ਕੱਲ੍ਹ
ਚਾਰ ਚੀਜ਼ਾਂ। ਹਾਂ
ਹਾਂ,
ਫੋਨ ਦੇ ਨਾਲ, ਉਹ ਕੰਮ
ਬਿਲਕੁਲ ਭਾਜੀ, ਸਹੀ ਹੈ ਨਾ ਉਹਦਾ
ਨਹੀਂ ਸਹੀ ਗੱਲ
ਬਣੇ ਹਨਾ।
ਵੀ ਮੰਨ ਲਾ ਮੇਰੀ ਗੱਲ ਸੁਣੋ, ਹੁਣ ਉਹ ਹਨਾ ਆਪਾਂ ਪਸ਼ੂ ਕਿੰਨੇ ਪਾਏ ਆ, ਉਹ
ਆ। ਹੂੰ।
ਹੂੰ।
ਹਾਂਜੀ ਹਾਂਜੀ।
ਸਿਰਫ ਤਿੰਨ ਚੀਜ਼ਾਂ ਲੈ ਕੇ ਜਾਣੀਆਂ ਨਾ।
ਤਿੰਨ ਚੀਜ਼ਾਂ ਲੈ ਕੇ ਜਾਣੀਆਂ ਉਹਨਾਂ ਨੇ
ਹੂੰ, ਸਹੀ ਗੱਲ ਹੈ।
ਸਹੀ ਹੈ ਨਾ?
ਆ ਤੇ ਇਹ ਚਾਰ ਖੜੂ।
ਇਹ ਚਾਰ ਚੀਜ਼ਾਂ ਖੜੂਗੀ ਕਿ ਗਲਤ ਆ?
ਨਹੀਂ, ਸਹੀ ਸਹੀ।
ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਬਸ।
ਲਓ ਵੀ ਕਰੋ ਚੈੱਕ ਤੇ ਆਂਦੇ ਵੀ ਬਾਹਰ ਅੰਦਰ ਘੁੰਮੀਏ ਤੇ ਗਿਆਨ ਮਿਲਦਾ ਵਾ, ਬਿਲਕੁਲ ਸਹੀ ਗੱਲ ਆ।
ਹਾਂਜੀ ਹਾਂਜੀ ਹਾਂਜੀ
ਤੇ ਅਸੀਂ ਵੀ ਇੰਨੇ ਕੋਈ ਸੋਝਵਾਨ ਨਹੀਂ ਆ ਵੀ ਚਲੋ ਇਸ ਤਰ੍ਹਾਂ ਹੀ ਵੀਰਾਂ ਭਰਾਵਾਂ ਦੇ ਨਾਲ ਬਹੀਦਾ ਤੇ ਗਿਆਨ ਮਿਲਦਾ ਜ਼ਰੂਰ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਭਾਜੀ, ਏਦਾਂ ਹੀ ਦੁਨੀਆ ਤੋਂ ਸਿੱਖੀਦਾ ਕਿ ਗਲਤ ਆ?
ਹੂੰ।
ਸਿੱਖੀ ਦਾ, ਸਿੱਖੀ ਦਾ, ਸਹੀ ਗੱਲ ਆ।
ਹਾਂਜੀ ਹਾਂਜੀ।
ਹਰ ਰੋਜ਼ ਕੋਈ ਨਾ ਕੋਈ ਨਵੀਂ ਚੀਜ਼ ਵੇਖਣ ਨੂੰ ਮਿਲਦੀ ਸਿੱਖਣ ਨੂੰ।
ਨਵੀਂ ਤੋਂ ਨਵੀਂ ਚੀਜ਼। ਹਾਂਜੀ ਬਿਲਕੁਲ ਭਾਜੀ।
ਹਾਂ, ਲਓ ਬਾਈ ਜੀ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂਜੀ ਹਾਂਜੀ।